Amritsar ਦੇ ਸੁਲਤਾਨਵਿੰਡ ਰੋਡ ਤੇ ਇੱਕ ਨੌਜਵਾਨ ਤੇ ਉਸ ਦੇ ਹੀ ਸਾਲੇ ਅਤੇ ਉਸ ਦੇ ਸਾਥੀਆਂ ਵੱਲੋਂ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਗੁਰਮੀਤ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ ਉਸ ਦਾ ਅਤੇ ਉਸ ਦੇ ਸਾਲੇ ਦਾ ਇਕੱਠਾ ਕੰਮ ਸੀ, ਪਰ ਰੰਜਿਸ਼ ਕਾਰਨ ਉਹ ਵੱਖ ਹੋ ਗਏ। ਗੁਰਮੀਤ ਦਾ ਕਹਿਣਾ ਹੈ ਕਿ ਵੱਖਰਾ ਧੰਦਾ ਕਰਕੇ ਉਹ ਕੁਝ ਤਰੱਕੀ ਕਰ ਗਿਆ, ਜਿਸ ਕਾਰਨ ਉਹਦੇ ਸਾਲੇ ਨੇ ਰੰਜਿਸ਼ ਰੱਖਣਾ ਸ਼ੁਰੂ ਕਰ ਦਿੱਤਾ। ਉਹ ਹਮੇਸ਼ਾ ਦੀ ਤਰ੍ਹਾਂ ਜਦੋਂ ਸਵੇਰੇ ਜਿੰਮ ਗਿਆ ਤਾਂ ਗੱਡੀ 'ਚੋਂ ਉਤਰਦੇ ਸਮੇਂ ਹੀ ਉਸਦੇ ਸਾਲੇ ਅਤੇ ਉਸਦੇ ਪੁੱਤ ਅਤੇ ਹੋਰ 10-12 ਵਿਅਕਤੀਆਂ ਨੇ ਉਸ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਹੈ। ਇਸ ਹਮਲੇ ਦੌਰਾਨ ਗੁਰਮੀਤ ਦੀ ਲਗਭਗ 40 ਗ੍ਰਾਮ ਦੀ ਸੋਨੇ ਦੀ ਚੈਨ ਵੀ ਲੁੱਟੀ ਗਈ।
ਗੱਲ ਇਸ ਤਰ੍ਹਾਂ ਸੀ, ਮੇਰਾ ਤੇ ਮੇਰੇ ਸਾਲੇ ਦਾ ਕੰਮ ਪਹਿਲਾਂ ਇਕੱਠਾ ਸੀ। ਉਹਨੂੰ ਸ਼ੁਰੂ ਤੋਂ ਬੜੀ ਰੰਜਿਸ਼ ਸੀ, ਮੈਨੂੰ ਨਾ ਗਾਲਾਂ ਕੱਢਦਾ ਰਿਹਾ ਕੰਮਾਂ 'ਚ, ਤੇ ਮੈਂ ਕਿਹਾ ਭਾ ਮੈਂ ਆਪਣਾ ਕੰਮ ਵੱਖਰਾ ਕਰਨ ਲੱਗਾ, ਤੂੰ ਆਪਣਾ ਕਰ ਵੱਖਰਾ। ਤੇ ਮੈਂ ਆਪਣਾ ਵੱਖਰਾ ਕਰ ਲਿਆ, ਉਹਨੇ ਵੱਖਰਾ ਕਰ ਲਿਆ। ਮੈਂ ਕੁਛ ਜ਼ਿਆਦਾ ਤਰੱਕੀ ਕਰਨ ਲੱਗ ਪਿਆ। ਪਹਿਲਾਂ ਮੈਂ ਸਾਈਕਲਾਂ ਤੇ ਆ, ਫਿਰ ਮੈਂ ਸਕੂਟਰਾਂ ਤੇ ਆਇਆ, ਫਿਰ ਮੈਂ ਕਾਰਾਂ ਤੇ ਆ ਗਿਆ।
ਕਿਸ ਚੀਜ਼ ਦਾ ਕੰਮ?
ਹਨਾ, ਕੰਮ ਹੈਗਾ ਸੀ ਸਾਡਾ ਕੈਟਰਿੰਗ ਦਾ, ਪੰਜਾਬੀ ਢਾਬੇ ਦਾ ਦੋਨਾਂ ਦਾ, ਹਨਾ। ਤੇ ਆਪਾਂ ਵੱਖੋ ਵੱਖ ਕਰ ਲਿਆ, ਠੀਕ ਆ। ਤੇ ਇਹ ਨਾ ਮੇਰੇ ਕੋਲ ਨਾ ਰੰਜਿਸ਼ ਬੜੀ ਰੱਖਦੇ ਸੀ ਕਿ ਇਹ ਨਾ ਕੰਮ ਇਹਨੇ ਵੱਖਰਾ ਕਿਉਂ ਕਰ ਲਿਆ, ਸਾਰੀ ਉਮਰ ਸਾਡੇ ਥੱਲੇ ਲੱਗਣਾ ਚਾਹੀਦਾ ਸੀ ਇਹਨੂੰ। ਤੇ ਉਸ ਆਧਾਰ ਤੇ ਨਾ ਅੱਜ ਇਸ ਤਰ੍ਹਾਂ ਆਇਆ, ਉਹਨਾਂ ਨੂੰ ਪਤਾ ਮੈਂ ਡੇਲੀ ਰੋਜ਼ ਜਿੰਮ ਜਾਂਦਾ, ਹਨਾ। ਤੇ ਮੈਂ ਉਸੇ ਹਿਸਾਬ ਰੂਟੀਨ 8 ਵਜੇ ਦੇ ਆਸ-ਪਾਸ ਜਿੰਮ ਗਿਆ ਤੇ ਮੇਰੇ ਸਾਲੇ ਦੇ ਮੁੰਡੇ ਦੇ ਨਾਲ ਲਿਆ ਸੀ 10-12 ਜਣੇ ਅਣਪਛਾਤੇ ਸੀ, ਹਨਾ। ਤੇ ਇਹਨਾਂ ਨੇ, ਮੈਂ ਜੋ ਗੱਡੀ ਚੋਂ ਨਿਕਲਿਆ ਤੇ ਇਹਨਾਂ ਨੇ ਫੁੱਟਰੈਸਟ ਤੇ ਹੀ ਮੈਨੂੰ ਕੁੱਟਣਾ ਸ਼ੁਰੂ ਕਰਤਾ ਬੇਸਬਾਲ ਦੇ ਨਾਲ। ਚੰਗੀ ਤਰ੍ਹਾਂ ਕੁੱਟਿਆ ਨੇ, ਸੋਟੀ ਵੀ ਇੱਕ ਟੁੱਟ ਗਈ ਮੈਨੂੰ ਮਾਰ ਮਾਰ ਕੇ। ਉਹ ਸ਼ਾਇਦ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੇ ਸੋਟੀ ਟੁੱਟ ਗਈ, ਹਨਾ। ਇੰਨਾ ਕੁੱਟਿਆ ਕੁੱਟਿਆ ਤੇ ਉਸ ਤੋਂ ਬਾਅਦ ਮੈਂ ਗਲੇ 'ਚ ਚੈਨ ਵੀ ਗਈ ਸੀ। ਉਸ ਟਾਈਮ ਮੈਨੂੰ ਪਤਾ ਨਹੀਂ ਲੱਗਾ, ਇਹ ਪਤਾ ਨਹੀਂ ਕਿਹੜੇ ਮੁੰਡੇ ਨੇ ਮੇਰੀ ਚੈਨ ਲਾਈ। ਉਹ 40 ਗ੍ਰਾਮ ਦੇ ਆਸ-ਪਾਸ ਚੈਨ ਹੈਗੀ ਸੀ ਸੋਨੇ ਦੀ, ਗੋਲਡ ਦੀ। ਇਹ ਮੇਰੇ ਘਰਦਿਆਂ ਨੂੰ ਵੀ ਪਤਾ।
ਸਰ, ਕੀ ਲੱਗਦਾ ਕਿ ਤੁਹਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਸ ਹਿਸਾਬ ਨਾਲ ਉਹਨਾਂ ਨੇ?
ਭਾਜੀ ਗੱਲ ਪਤਾ ਕੀ ਗੱਲ ਹੋਈ ਸੀ, ਜਦੋਂ ਮੈਨੂੰ ਕੁੱਟਦੇ ਪਏ ਸੀ ਉਦੋਂ ਇੱਕ ਜਿਹੜਾ ਸਾਲੇ ਦਾ ਮੁੰਡਾ ਵਾ, ਉਹ ਬਸ ਇਹੀ ਆਪਣੇ ਦੋਸਤਾਂ ਨੂੰ ਕਹਿਣ ਦਿਆ ਸੀ ਕਿ ਤੁਸੀਂ ਨਾ ਇਹਨੂੰ ਚੁੱਕੋ ਤੇ ਗੱਡੀ 'ਚ ਸੁੱਟੀਏ ਤੇ ਇਹਨੂੰ ਨਹਿਰ 'ਚ ਸੁੱਟਣਾ। ਉਹ ਵੀਡੀਓ 'ਚ ਰਿਕਾਰਡ ਆ, ਤੁਸੀਂ ਸਾਰੇ ਜਣੇ ਮੇਰੇ ਵੀਰ ਵੇਖ ਸਕਦੇ ਜੇ। ਤੇ ਇੱਕ ਚਲੋ ਕੋਈ ਆਂਢ ਗੁਆਂਢ ਪਤਾ ਨਹੀਂ ਕੌਣ ਸੀ, ਜਿਹੜਾ ਇੱਕ ਲੇਡੀ ਸੀ ਜਾਂ ਕੋਈ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਆਪਾਂ ਨੂੰ ਨਹੀਂ ਚੁੱਕਿਆ ਜਾਣਾ, ਆਪਾਂ ਨੂੰ ਨਹੀਂ ਲੈ ਕੇ ਜਾ ਸਕਦੇ। ਇਹਨਾਂ ਨੇ ਮੈਨੂੰ ਗਾਲੀ ਗਲੋਚ ਕੱਢ ਕੇ ਤੇ ਉਸ ਤੋਂ ਬਾਅਦ ਇਹ ਭੱਜਣ ਦੀ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ।
ਪੂਰੀ ਤਿਆਰੀ ਚ ਆਏ ਸੀ ਤੁਸੀਂ ਅਸਲਾ?
ਇਹ ਪੂਰੀ ਤਿਆਰੀ 'ਚ ਭਾਜੀ 8-10 ਜਾਣੇ ਸੀ, ਇਹਨਾਂ ਨੇ ਪੂਰੀ ਘਰ ਤੋਂ ਫੀਲਡਿੰਗ ਲਾਈ ਸੀ। ਘਰੇ ਇੱਕ ਬੰਦਾ ਸੀ, ਜਦ ਕੋਈ ਮੈਨੂੰ ਘਰੋਂ ਨਿਕਲਿਆ ਉਦੋਂ ਪਤਾ ਲੱਗ ਗਿਆ। ਮੇਰਾ ਜਿਮ ਉਤੋਂ ਅੱਧਾ ਕਿਲੋਮੀਟਰ ਦੂਰ ਵਾ ਘਰ ਤੋਂ। ਤੇ ਮੈਂ ਕਹਿੰਦਾ ਇਹਨਾਂ ਨੇ ਭਾਈ ਜਾਨੋਂ ਮਾਰਨਾ ਸੀ ਤੇ ਮੈਨੂੰ ਲੱਤਾਂ ਬਾਹਾਂ ਬੰਨ੍ਹ ਕੇ ਤੇ ਇਹਨਾਂ ਨੇ ਨਹਿਰ ਸੁੱਟਣਾ ਸੀ।
ਸਰ, ਤੁਹਾਨੂੰ ਲੱਗਦਾ ਨਹੀਂ ਜੇ ਲੇਡੀਜ਼ ਨਾ ਬਚਾਉਂਦੇ ਤਾਂ ਤੁਹਾਡੇ
ਇਹਨਾਂ ਦੀ ਪੂਰੀ ਹਾਂ ਪੂਰੀ ਸਰ ਕਿਡਨੈਪ ਕਰਕੇ ਜਦੋਂ ਉਹਨੇ ਕਹੀ ਜਾਂਦੇ ਮੈਨੂੰ ਚੁੱਕ ਕੇ ਲੱਤ ਸੁੱਟ ਸੁੱਟ, ਨਾਲ ਹੀ ਲੋਕਾਂ ਨੇ ਬਚਾ ਲਿਆ, ਹਨਾ। ਇਹਦੀ ਗੱਡੀ ਦਾ ਨੰਬਰ ਹੈਗਾ ਜੇ PB02 ਤੇ PB02 ਅੱਗੋਂ ਮੈਨੂੰ ਪਤਾ ਨਹੀਂ ਹੈਗਾ 0 413।
ਸਰ, ਕੀ ਸਮਝਦੇ ਅਗਰ
0413 ਦੀ ਗੱਡੀ ਦਾ ਨੰਬਰ ਜੇ, ਥਾਰ ਕਾਲੇ ਰੰਗ ਦੀ ਸੀ ਤੇ ਪੂਰੀ ਪਲੈਨਿੰਗ ਨਾਲ ਆਇਆ ਸੀ। ਤੇ ਇਹਨਾਂ ਕੋਲ ਸ਼ਾਇਦ ਮੁੰਡਿਆਂ ਕੋਲ ਮੋਟਰਸਾਈਕਲ ਵੀ ਹੈਗੇ ਸੀ, ਕਿੰਨੇ ਕੇ ਜਾਣੇ ਮੈਨੂੰ ਪਤਾ ਨਹੀਂ ਲੱਗਾ। ਮੈਨੂੰ ਚਾਰੇ ਬੰਨੇ ਇੱਕ ਜਾਣੇ ਕੋਲ ਸ਼ਾਇਦ ਹਥਿਆਰ ਵੀ ਹੋ ਸਕਦਾ, ਮੈਨੂੰ ਪਤਾ ਨਹੀਂ, ਮਗਰ ਮੈਨੂੰ ਕੁੱਟਿਆ ਇਹਨਾਂ ਨੇ।
ਪਰ ਭਾਜੀ, ਕੀ ਸਮਝਦੇ, ਅਗਰ ਲੜਕੀ ਨਾ ਬਚਾਉਂਦੀ ਤੇ ਤੁਹਾਨੂੰ ਕੀ ਹਾਲਾਤ?
ਤੁਹਾਨੂੰ ਲੱਗਦਾ ਸੀ ਕਿ ਮੈਂ ਬਚਦਾ? ਜਿੰਨੀ ਮੈਨੂੰ ਕੁੱਟ ਪਈ ਸਾਰੀ ਵੀਡੀਓ 'ਚ ਵੇਖੋ। ਉਹ ਤੇ ਮੈਂ ਚਲੋ ਐਕਸਰਸਾਈਜ਼ ਕਰਦਾ ਹਾਂ ਤੇ ਬਚਾਅ ਹੋ ਗਿਆ ਮੇਰਾ। ਚਲੋ ਸੱਟਾਂ ਮੇਰੇ ਇੰਨੀਆਂ ਲੱਗੀਆਂ, ਮੇਰੇ ਬਾਂਹ ਵੀ ਤੋੜਤੀ ਆ, ਮੇਰਾ ਬਲੱਡ ਨਿਕਲਣ ਦਿਆ ਅਜੇ ਤੱਕ, ਅਜੇ ਤੱਕ ਬਲੱਡ ਨਿਕਲਣ ਦਿਆ ਨਾ।
ਭਾਜੀ, ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ?
ਮੈਂ ਕੰਪਲੇਂਟ ਲਿਖਾਈ ਆ ਤੇ ਮੈਂ ਉਹੀ ਚਾਹੁੰਦਾ ਕਿ ਬਣਦੀ ਬਈ ਕਾਰਵਾਈ ਬਣ, ਜਿਹੜੇ ਜਿਹਨੇ ਮੈਨੂੰ ਕੁੱਟਿਆ ਵਾ ਤੇ ਬੰਦਾ ਪਿਆਰ ਨਾਲ ਵੀ ਗੱਲ ਕਰ ਸਕਦਾ, ਉਹਨਾਂ ਨੇ ਪੂਰੀ ਕਾਰਵਾਈ ਕਰੀ ਤੇ ਇਹਨੇ ਕਿੰਨੇ ਪਨਾਹ ਮੈਨੂੰ ਚੁੱਕ ਕੇ ਲੈ ਕੇ ਚੱਲੇ ਸੀ, ਹੋ ਸਕਦਾ ਮੈਨੂੰ ਨਹਿਰ ਤੇ ਸੁੱਟ ਦਿੰਦੇ ਹਨਾ।
ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ?
ਇਸ ਮੌਕੇ ਤੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਗੁਰਮੀਤ ਸਿੰਘ ਵੱਲੋਂ ਦਰਖਾਸਤ ਮਿਲੀ ਹੈ, ਜਿਸ ਤੇ ਕਾਰਵਾਈ ਚੱਲ ਰਹੀ ਹੈ ਅਤੇ 7 ਵਿਅਕਤੀਆਂ ਵੱਲੋਂ ਹਮਲਾ ਕਰਨ ਦੀ ਗੱਲ ਸਾਹਮਣੇ ਆਈ ਹੈ। ਬਿਆਨ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜੀ ਅੱਜ ਸਾਨੂੰ ਸਵੇਰੇ ਦਰਖਾਸਤ ਇੱਕ ਮਸੂਲ ਹੋਈ ਹੈ। ਗੁਰਮੀਤ ਸਿੰਘ ਸੁਲਤਾਨਵਿੰਡ ਰੋਡ ਦਾ ਰਹਿਣ ਵਾਲਾ, ਜਿਸ ਨੇ ਦੱਸਿਆ ਕਿ ਉਹ ਜਿਮ 'ਚੋਂ ਐਕਸਰਸਾਈਜ਼ ਕਰਕੇ ਬਾਹਰ ਆ ਰਿਹਾ ਸੀ ਤੇ ਸੁਲਤਾਨਵਿੰਡ ਰੋਡ ਤੇ ਹੀ ਉਸਦੇ ਰਿਸ਼ਤੇਦਾਰੀ ਵਿੱਚ ਉਸਦੇ ਵਾਈਫ ਦੇ ਭਰਾ ਤੇ ਉਸਦੇ ਜਿਹੜੇ ਬੇਟੇ ਸੀ, ਉਹ 7-8 ਵਿਅਕਤੀਆਂ ਨੇ ਕਿਸੇ ਗੱਲ ਤੋਂ ਲੈ ਕੇ ਉਹਨਾਂ ਕੁੱਟਮਾਰ ਕੀਤੀ ਹੈ।
ਤੇ ਕੀ ਕਾਰਵਾਈ
ਉਸਦੇ ਬਿਆਨ ਦਰਜ ਕਰਕੇ ਜੋ ਅਗਲੀ ਕਾਰਵਾਈ ਬਣਦੀ ਉਹ ਕੀਤੀ ਜਾ ਰਹੀ ਹੈ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।